ਬਬਕਣ ਦਾ ਮਤਲਬ ਸ਼ੇਰ ਬੰਕੇ ਜਿਹੜੇ ਸੋਹਣੇ ਨੇ, ਉਹ ਭਬਕਾ ਮਾਰਦੇ ਫਿਰਦੇ ਨੇ, ਭਬਕਾਂ ਬੇਧੜਕ ਹੋ ਕੇ ਬੋਲਦੇ ਨੇ।
ਉਤੇ ਕੋਪੀਅੰ ਸਰੁਣ ਬਿੰਦੰ ਸੋ ਬੀਰੰ।
ਉਧਰੋਂ ਸੁਣਾਉਣਤ ਬਿੰਦ ਜਿਹੜਾ ਸੀ ਵੀਰ, ਉਹ ਕੋਪ ਗਿਆ, ਉਹਨੂੰ ਗੁੱਸਾ ਆਇਆ ਵੀ ਇਹਨੂੰ ਤਾਂ ਕੋਈ ਰੋਕਦਾ ਹੀ ਨਹੀਂ, ਉਹ ਪਿੱਛੇ ਖੜਾ ਨਾ, ਹੁਣ ਗਾਹਾਂ ਇਹਦੇ ਮੂਹਰੇ ਆਉਣ ਵਾਲਾ ਕੋਈ ਰਿਹਾ ਨਹੀਂ, ਮੂਹਰੇ ਤੇ ਕੋਈ ਬੋਲਦਾ ਨਹੀਂ।
ਉਤੇ ਕੋਪੀਅੰ ਸਰੁਣ ਬਿੰਦ
ਉਹਨੇ ਕਿਹਾ ਇਹ ਤਾਂ ਸਾਰੇ ਸੁਣ ਹੋ ਗਏ ਮੇਰੇ ਤਾਂ ਬੰਦੇ। ਉਹਨੂੰ ਗੁੱਸਾ ਆਇਆ ਪਿੱਛੇ ਖੜੇ ਨੂੰ ਵੀ ਉਹਨੂੰ ਕੋਈ ਰੋਕਦਾ ਹੀ ਨਹੀਂ, ਹੁਣ ਤਾਂ ਇਹ ਤਾਂ ਸੁੰਨ ਹੋ ਕੇ ਖੜ ਗਏ ਸਾਰੇ।
ਪ੍ਰਹਾਰੇ ਭਲੀ ਭਾਂਤ ਸੋ ਆਨ ਤੀਰੰ।
ਉਹਨੇ ਫਿਰ ਆਪ ਆ ਕੇ ਤਰਕ ਦੇ ਤੀਰ ਦਾਗੇ ਸਾਹਮਣੇ ਆ ਕੇ
ਪ੍ਰਹਾਰੇ ਭਲੀ ਭਾਂਤ
ਭਲੀ ਭਾਂਤ ਪ੍ਰਹਾਰੇ ਆਪਣੇ,
ਸੋ ਆਨ ਤੀਰੰ।
ਹਾਂ ਸਾਹਮਣੇ ਆ ਕੇ ਚੰਗੇ ਉਹਨੇ ਫਿਰ ਬਾਣ ਛੱਡੇ, ਆਪਣੇ ਤਰਕ ਛੱਡੇ, ਤੀਰ ਸਵਾਲ ਛੱਡੇ, ਆਪਣੇ ਸਵਾਲ ਕੀਤੇ।
ਉਤੇ ਦੌਰ ਦੇਵੀ ਕਰਿਓ ਖੰਗ ਪਾਤੰ।
ਉਧਰੋਂ ਦੇਵੀ ਨੇ ਵੀ ਭੱਜ ਕੇ ਜਾ ਕੇ ਜਾ ਆਇਆ ਨਾ, ਉਹਦੇ ਸਿਰ 'ਚ ਮਾਰੀ ਤਲਵਾਰ।
ਉਤੇ ਦੌਰ ਦੇਵੀ ਕਰਿਓ ਖੰਗ ਪਾਤੰ।
ਜਿਹੜਾ ਸਿਰ 'ਚ ਹੁੰਦਾ ਉਹਦੇ ਸਵਾਲ ਦੇ ਸਿਰ 'ਚ ਚੋਟ ਕੀਤੀ, ਜੋ ਉਹਦਾ ਸਵਾਲ ਸੀ ਨਾ ਠੀਕ ਉਸੇ ਦਾ ਜਵਾਬ ਦਿੱਤਾ।
ਗਿਰਿਓ ਮੂਰਛਾ ਹੋਇ ਭਇਓ ਜਾਣ ਘਾਤੰ।
ਐ ਸਮਝ ਲਓ ਮੂਰਛਾ ਬੇਹੋਸ਼ ਬੇਸੁੱਧ ਐ ਹੁੰਦਾ, ਜਦੋਂ ਜਵਾਬ ਸਾਨੂੰ ਤਾਂ ਸਹੀ ਜਵਾਬ ਮਿਲ ਗਿਆ, ਸਾਨੂੰ ਗੱਲ ਕੋਈ ਔੜਦੀ ਨਹੀਂ। ਜਿੰਨਾ ਚਿਰ ਵਾਸਤੇ ਚੁੱਪੇ ਮੂਰਛਾ ਪੈ ਗਈ, ਜਿੰਨਾ ਚਿਰ ਵਾਸਤੇ ਉਹਨੂੰ ਸੁੱਧ ਨਹੀਂ ਨਾ ਆਈ ਵੀ ਮੈਂ ਹੁਣ ਕੀ ਕਹਾਂ, ਉਹ ਮੂਰਛਾ ਸਮਝੀ ਜਾਂਦੀ ਉਹਨਾਂ ਚਿਰ ਵਾਸਤੇ। ਹੁਣ 5 ਮਿੰਟ ਜਾਂ 10 ਮਿੰਟ ਚੁੱਪ ਕਰ ਗਿਆ, ਬੋਲ ਨਹੀਂ ਉਹਦੇ ਕੋਲ ਨਿਕਲਦਾ, ਉਹਨੂੰ ਸੋਚਦਾ ਨਹੀਂ ਮੈਂ ਹੁਣ ਕੀ ਕਹਾਂ, ਇਹ ਮੂਰਛਾ ਦਾ ਸਮਾਂ ਹੋ ਗਿਆ।
ਛੁਟੀ ਮੂਰਛ ਨਾਇੰ ਮਹਾਵੀਰ ਗੱਜਿਓ।
ਜਦ ਉਹਨੂੰ ਆਈ ਸੋਝੀ ਵੀ ਹੁਣ ਆਹ ਗੱਲ ਕਹਾਂ,
ਛੁਟੀ ਮੂਰਛਾਇੰ ਮੂਰਛ ਨਾਇੰ
ਸੋਝੀ ਆਈ ਨਾ, ਪਹਿਲਾਂ ਤਾਂ ਬੇਸੁੱਧ ਹੋ ਗਿਆ ਗੱਲ ਗਈ ਦਾ ਜਵਾਬ ਸੁਣ ਕੇ, ਸਮਝੇ ਨੀ?
ਮਹਾਵੀਰ ਗੱਜਿਓ।
ਫਿਰ ਮਹਾਂਵੀਰ ਫਿਰ ਗੱਜਿਆ ਦੁਬਾਰਾ, ਫਿਰ ਹੋਰ ਬੋਲਿਆ।
ਘਰੀ ਚਾਰ ਲੋ ਸਾਰ ਸੋ ਸਾਰ ਵੱਜਿਓ।
ਚਾਰ ਘੜੀ ਖਾਤਰ ਚੰਗਾ ਲੋਹਾ ਖੜਕਿਆ ਦੋਹਾਂ ਪਾਸਿਆਂ ਤੇ, ਤਲਵਾਰਾਂ ਚੱਲੀਆਂ।
ਸਾਰ ਸੋ ਸਾਰ ਵੱਜਿਓ।
ਸਾਰ ਸੋ ਸਾਰ, ਉਹ ਵੀ ਸਾਰ ਦੀ ਗੱਲ ਕਰਦਾ ਸੀ, ਇਧਰੋਂ ਵੀ ਸਾਰ ਦੀ ਗੱਲ। ਫਿਰ ਉਹ ਅਕਲ ਦੀ ਗੱਲ ਕਰਨ ਲੱਗਿਆ। ਪਹਿਲਾਂ ਕੋਈ ਬੇਅਕਲੀ ਦੀ ਕਰਤੀ ਹੋਊ, ਪਹਿਲਾਂ ਕੋਈ ਬੇਅਕਲੀ ਦੀ ਗੱਲ ਕਰਤੀ ਹੋਊਗੀ, ਫਿਰ ਉਹ ਚੰਗਾ ਕੰਮ ਦੀਆਂ ਗੱਲਾਂ, ਕੰਮ ਦੇ ਸਵਾਲ ਕੀਤੇ, ਕੰਮ ਦੇ ਸਵਾਲਾਂ ਦੇ ਕੰਮ ਦੇ ਜਵਾਬ ਮਿਲੇ। ਜਿਵੇਂ ਸਿੱਧੇ ਸਵਾਲ ਕਰਦੇ ਨੇ, ਰੀਜ਼ਨੇਬਲ ਸਵਾਲ ਕੀਤੇ, ਰੀਜ਼ਨੇਬਲ ਜਵਾਬ ਲੈ ਲਏ ਉਹਦੇ। ਹਾਂ,
ਲੱਗੇ ਬਾਣ ਸਰੋਣੰ ਗਿਰਿਓ ਭੂਮੀ ਜੁੱਧੰ।
ਉਹੀ ਸਵਾਲ ਕੀਤੇ ਜਿਹੜੇ ਦੇਵਤਿਆਂ ਨੂੰ ਕਰਦੇ ਸੀ, ਉਹਨਾਂ ਦੇ ਜਵਾਬ ਸੀਗੇ। ਜੇ ਹੁਣ ਆਹ ਪੱਥਰ ਦੀ ਕੋਈ ਦੇਵੀ ਨੂੰ ਦੇ ਸਵਾਲ ਕਰੇ ਵੀ ਕਿਵੇਂ ਹੈ, ਤੇ ਸਾਨੂੰ ਮੰਨਣਾ ਪਊ ਵੀ ਇਹ ਦੇਵੀ ਨਹੀਂ ਭਾਈ ਹੁੰਦੀ, ਇਹਨਾਂ ਦੀ ਮੂਰਖਾਂ ਦੀ ਬਣਾਈ ਹੋਈ ਹੈ।
ਸਾਡੇ ਕੋਲ ਜਵਾਬ ਹੈ ਮੱਤੀ ਦੇਵੀ ਦੇਵਰ ਜੇਸ਼ਟ, ਜਿਹਨੇ ਜਨਮ ਪਦਾਰਥ ਦੇਣਾ ਨਾ, ਹੁਣ ਜਨਮ ਦੇਣਾ, ਹੁਣ ਜਨਮ ਆਤਮਾ ਲੈਵਲ ਤੇ ਜਿਹਨੇ ਜਨਮ, ਇੱਕ ਹੋਏ ਤਾਂ ਉਗਵੈ, ਜਿਹੜੀ ਧਰਤੀ 'ਚ ਇੱਕ ਹੋਇਆ ਉਗੂ ਨਾ, ਉਹ ਮਾਂ ਹੈ। ਧਰਤੀ ਮਾਤਾ ਉਹਨੂੰ ਕਹਿੰਦੇ ਨੇ। ਧਰਤੀ ਮਾਤਾ ਤਾਂ ਹੈ ਹਿਰਦੇ ਦੇ ਵਿੱਚ ਜਿਹੜੀ ਮੱਤ ਨੇ ਜਨਮ ਦੇਣਾ ਇਹਨੂੰ, ਉਹੀ ਮਾਂ ਹੈ। Gurmat ਨੂੰ ਜਨਮ ਪਦਾਰਥ ਦਿੰਦੀ ਹੈ। ਆ ਜਿਹੜੀ ਬਾਣੀ ਅਸੀਂ ਪੜ੍ਹਦੇ ਹਾਂ ਨਾ Gurbani, ਇਹਦਾ ਨਾਲ ਮਰਨਾ, ਇਹ ਤਾਂ ਇਹਦੇ ਨਾਲ ਮਰਦਾ, ਸ਼ਬਦ ਮਰੇ ਉਪਦੇਸ਼ ਨਾਲ ਮਰੂਗਾ।
Gurbani ਮਨ ਮਾਰਿਆ,
ਹਾਂ, Gurbani ਮਨ ਮਾਰਿਆ ਬਾਣਾ ਨਾਲ, Gurbani ਸਤਿਗੁਰ ਦੇ ਬਾਣਾ ਨਾਲ, ਤਰਕਾਂ ਨਾਲ ਬਾਣੀ ਬਾਣ ਮਾਰਦੀ ਹੈ।
ਅਣਿਆਲੇ ਅਣਿਆਲਾ।
ਬਾਣੀ ਬਾਣ ਜੋ ਬਾਹਿਆ ਇੱਕ ਸਤਿਗੁਰ ਸੂਰਮੇ। Gurbani ਬਾਣ ਮਾਰਦੀ ਹੈ, ਤਰਕ ਦਿੰਦੀ ਹੈ, ਤੀਰ ਮਾਰਦੀ ਹੈ, ਮਾਇਆ ਤੋਂ ਹਟਾ ਦਿੰਦੀ ਹੈ, ਮਾਇਆ ਦੀ ਭੁੱਖ ਖਤਮ ਕਰ ਦਿੰਦੀ ਹੈ। ਇਹ ਤਾਂ ਤੇਰੀ ਮੂਰਖਤਾ ਹੀ ਹੈ। ਜਿਹੜਾ ਸੰਸਾਰੀ ਸੁੱਖ ਹੈ, ਇਹਦੀ ਇੱਛਾ ਹੀ ਸਾਨੂੰ, ਇਹਦੀ ਇੱਛਾ ਰੱਖਣੀ ਮੂਰਖਤਾ ਹੀ ਹੈ। ਸੰਸਾਰੀ ਸੁੱਖ ਤੇ ਦੋ ਆਦਮੀ ਡਰੇ ਨੇ। Kabir ਕਹਿੰਦਾ ਜੇ ਸੁੱਖ ਤੇ ਸ਼ਿਵ ਬ੍ਰਹਮ ਡਰਾਨਾ।
ਡਰਾਨਾ।
ਦੇਖੋ ਬ੍ਰਹਮ ਗਿਆਨੀ ਵੀ ਇੱਥੇ ਲੜਾਈ ਲੜ ਕੇ ਫਿਰ ਉੱਥੇ ਹੀ ਚਲਾ ਜਾਂਦਾ ਹੈ। ਰਾਜ ਦੇ ਕੇ ਨਾ ਇੰਦਰ ਨੂੰ ਸੰਸਾਰੀ ਸੁੱਖ ਤੋਂ ਫਿਰ ਪਿੱਛੇ ਚਲਾ ਗਿਆ ਆਪ ਜੰਗਲ 'ਚ, ਕੈਲਾਸ਼ ਪਰਬਤ ਤੇ ਚਲਾ ਗਿਆ ਆਪ, ਜਿੱਥੇ ਸੀ ਉੱਥੇ ਹੀ ਚਲਾ ਗਿਆ। ਰਾਜ ਵਾਲਾ ਸੁੱਖ ਨਹੀਂ ਭੋਗਿਆ। ਜਿਹੜੇ ਰਾਜ ਸੁੱਖ ਨੂੰ ਭੋਗਦੇ ਨੇ ਸਿੱਖ, ਉਹ ਕਦੇ ਵੀ Gurmat ਦੀ ਸੋਝੀ ਨਹੀਂ ਪ੍ਰਾਪਤ ਕਰ ਸਕਣਗੇ। ਨਾ ਉਹਨਾਂ ਦਾ ਟਾਰਗੇਟ ਵੀ ਹੈ ਨਹੀਂ। ਉਹਨਾਂ ਦਾ ਟਾਰਗੇਟ ਹਿੰਦੂ ਮਤ ਵਾਲਾ, ਦੇਵਤਿਆਂ ਵਾਲਾ ਟਾਰਗੇਟ ਹੈ ਉਹਨਾਂ ਦਾ। ਉਹ ਹਿੰਦੂ ਨੇ, ਸਿੱਖ ਨਹੀਂ ਆਣਾ। ਉਹ ਤਾਂ ਹਿੰਦੂ ਨੇ, ਹਿੰਦੂਆਂ ਦਾ ਟਾਰਗੇਟ ਹੈ। ਉਹੀ ਉਹਨਾਂ ਦੀ ਦੇਵੀ ਹੈ, ਉਹ ਜਿਹੜੀ ਜਿਹਦੇ ਹੀਰੇ ਜਵਾਹਰਾਤ ਕਰਦੇ ਨੇ ਇੱਥੇ ਜੋ ਮਾਇਆ, ਉਹ ਤਾਂ ਮਾਇਆਧਾਰੀ ਨੇ। Sikhi ਨਹੀਂ ਮਾਇਆਧਾਰੀਆਂ ਦੀ ਹੈ, Sikhi ਮਾਇਆ ਤੋਂ ਉੱਪਰ ਦੀ ਗੱਲ ਹੈ, ਗਾਹਾਂ ਦੀ ਗੱਲ ਹੈ। ਆਹ ਚੰਡੀ ਹੈ ਜਿਹੜੀ ਵਿਵੇਕ ਬੁੱਧੀ ਲੜਦੀ ਹੈ, ਸਿੱਖ ਦੀ ਬੁੱਧੀ ਹੈ। ਅਸਲ ਸਿੱਖ ਦੀ ਬੁੱਧੀ ਉਹ ਇਹ ਹੈ ਜਿਹੜੀ ਲੜਾਈ ਲੜ ਰਹੀ ਹੈ। Gurmat ਸਾਡੇ ਕੋਲ Gurmat ਹੈ। Gurmat ਤੋਂ ਜਿਹੜੀ ਬੁੱਧੀ ਘੜੀ ਹੋਈ ਹੈ Gurmat ਦੀ, ਉਹ ਸਿੱਖ ਦੀ ਬੁੱਧੀ ਹੈ।
ਉਠੇ ਵੀਰ ਤੇਤੇ ਕੀਏ ਨਾਦ ਕ੍ਰੁੱਧੰ।
ਦੋ ਨੇ, ਇੱਕ ਸ਼ਿਵਜੀ, ਇੱਕ ਬ੍ਰਹਮ, ਇੱਕ ਬ੍ਰਹਮ ਗਿਆਨੀ। ਜੇ ਸੁਖ ਤੇ ਸ਼ਿਵ ਬ੍ਰਹਮ ਡਰਾਨੇ। ਕੌਣ ਨਹੀਂ ਡਰਿਆ? ਵਿਸ਼ਨੂੰ ਨਹੀਂ ਡਰਿਆ। ਇਹ ਵਿਸ਼ਨੂੰ ਦੇ ਚੇਲੇ ਨੇ, ਤਾਂ ਹੀ ਵਿਸ਼ਨੂੰ ਨੂੰ ਮੰਨਦੇ ਨੇ, ਅਵਤਾਰ ਰਾਮਚੰਦਰ ਨੂੰ। ਇਹ ਸਾਰੇ ਦੇਵਤੇ ਨੇ, ਇਹਨਾਂ ਦੇ ਕੁੱਟ ਪੈਂਦੀ ਹੈ ਰਾਖਸ਼ ਫੇ, ਇਹਨਾਂ ਦਾ ਰਾਖਸ਼ਾਂ ਨਾਲ ਇਹੀ ਝਗੜਾ ਚੱਲਦਾ ਰਹਿੰਦਾ। ਜੇ ਰਾਜ ਹੈ ਜਿੱਥੇ, ਜਿੱਥੇ ਰਾਜ ਉੱਥੇ ਸੁੱਖ ਹੋ ਹੀ ਨਹੀਂ ਸਕਦਾ, ਝਗੜਾ ਰਹੂਗਾ ਹਰ ਵਕਤ। ਜਿੱਥੇ ਰਾਜ ਹੈ ਵੈਰੀ ਬਗਾਨਾ ਰਹੂਗਾ। ਰਣਜੀਤ ਸਿੰਘ ਦੇ ਵੈਰੀ ਬਗਾਨੇ ਸੀਗੇ। ਜੇ ਤੁਸੀਂ ਵੈਰੀ ਬਗਾਨੇ ਤੋਂ ਪਰੇ ਜਾਣਾ, ਫਿਰ ਰਾਜ ਤੋਂ ਪਰੇ ਜਾਣਾ ਹੀ ਪਊਗਾ।
ਸਿੱਖਾਂ ਦੇ ਵੈਰੀ ਬਗਾਨੇ ਤਾਂ ਨੇ ਰਾਜ ਨੂੰ ਪੈਂਦੇ ਨੇ ਭੱਜ ਭੱਜ ਕੇ। ਰਾਜੇ ਦਾ ਵੈਰੀ ਬਗਾਨਾ ਰਹੂਗਾ ਹਮੇਸ਼ਾ। ਰਾਮਚੰਦਰ ਵੈਰੀ ਬਗਾਨੇ ਹੈਗੇ ਨੇ ਉਹਦੇ, ਕ੍ਰਿਸ਼ਨ ਵੈਰੀ ਬਗਾਨੇ ਹੈਗੇ ਨੇ ਉਹਦੇ। ਰਾਜ ਤੋਂ ਪਰੇ ਜਾ ਕੇ ਵੈਰੀ ਬਗਾਨਾ ਨਹੀਂ ਹੁੰਦਾ। ਸ਼ਿਵ ਜੀ ਦਾ ਵੈਰੀ ਬਗਾਨਾ ਨਹੀਂ ਕੋਈ ਹੈ। ਸ਼ਿਵ ਕਿਸੇ ਦੀ ਮਦਦ ਜ਼ਰੂਰ ਆ ਜਾਂਦਾ, ਵੈਰੀ ਬਗਾਨਾ ਨਹੀਂ ਕੋਈ ਹੈ, ਪਰੇ ਆ ਉਹ ਵੈਰੀ ਬਗਾਨੇ ਤੇ। ਪਰ ਗਿਆਨ ਨਹੀਂ ਹੈ, ਬਸ ਇੱਥੋਂ ਮਾਰ ਖਾਂਦਾ। ਜਿਹੜਾ ਸ਼ਬਦ ਉਹਨੇ ਮੰਨ ਲਿਆ ਨਾ ਸਰੀਰ ਚੋਂ ਨਿਕਲਦਾ, ਉੱਥੇ ਮਾਰ ਖਾ ਜਾਂਦਾ। ਜਿੱਦਣ ਸ਼ਬਦ ਅੰਦਰ ਲੈਣਾ ਜੁੜ ਜਾਂਦਾ, ਉਹ ਪਾਸ ਹੋ ਜਾਂਦਾ, ਉਹ ਵੀ ਪਾਸ ਹੋ ਜਾਂਦਾ ਹੈ। ਛੇਤੀ ਪਾਸ ਹੋ ਜਾਂਦੇ ਨੇ ਇਹ ਜੋਗੀ, ਛੇਤੀ ਪਾਸ ਹੋ ਜਾਂਦੇ ਨੇ।
ਜੋਗੀ।
ਜੋਗੀ ਦਾ ਮਤਲਬ ਜੁੜਨ ਵਾਲਾ, ਦੇਵਤੇ ਨਹੀਂ ਜੁੜਨ ਵਾਲੇ। ਹੁਣ
ਉਠੇ ਵੀਰ ਤੇਤੇ ਕੀਏ ਨਾਦ ਕ੍ਰੁੱਧੰ।
ਜਿੰਨੇ ਸ਼ਰਵਣ ਦੇ ਬਿੰਦ ਗਿਰੇ ਉਹਦੇ,
ਉਠੇ ਵੀਰ ਤੇਤੇ ਕੀਏ ਨਾਦ ਕ੍ਰੁੱਧੰ।
ਉਹਨੇ ਹੀ ਸਾਰੇ ਉਹੇ ਜਿਹੇ ਵੀਰ ਯੋਧੇ ਉੱਠ ਖੜੇ ਔਰ ਉਹਨਾਂ ਨੇ ਵੀ ਕ੍ਰੋਧ ਨਾਲ ਲਲਕਾਰੇ ਮਾਰਨੇ ਸ਼ੁਰੂ ਕਰਤੇ।
ਨਾਦ ਕ੍ਰੁੱਧੰ।
ਨਾਦ ਲਲਕਾਰੇ ਮਾਰੇ, ਲਲਕਾਰਿਆ ਦੇਵ ਨੂੰ ਵੀ ਅਸੀਂ ਹੈਗੇ ਆ ਜੋ ਆ ਜਾਓ। ਜਿੰਨੇ ਸਵਾਲ ਉਹਨੇ ਕੀਤੇ ਵਿੱਚੋਂ ਕੱਢੇ, ਉਹ ਦੂਜਿਆਂ ਨੇ ਸੁਣ ਲੈਣਾ, ਨਾਲ ਦਿਆਂ ਨੇ, ਨਾਲ ਦਿਆਂ ਨੂੰ ਵੀ ਸਵਾਲ ਮਿਲ ਗਿਆ। ਹਾਂ ਹਾਂ, ਉਹਨਾਂ ਨੇ ਕਿਹਾ ਗੱਲ ਠੀਕ ਹੈ, ਦੋ ਜਵਾਬ। ਨਾਲ ਤਾਂ ਹਾਂ ਜਾਂ ਮਿਲਾਏ ਦਿੰਦੇ ਨੇ ਸਾਰੇ ਹੀ। ਜੇ ਕੋਈ ਕੰਮ ਦਾ ਸਵਾਲ ਹੋਵੇ ਨਾਲ ਦੇ ਵੀ ਹਾਂ ਜਾਂ ਮਿਲਾ ਦੇਣਗੇ। ਉਹ ਸਾਰੇ ਹੀ ਇੱਕੋ ਸਵਾਲ ਹੋ ਗਿਆ ਸਾਰਿਆਂ ਦਾ, ਸਾਰੇ ਰਕਤ ਬੀਜ ਬਣ ਗਏ।
ਉਠੇ ਵੀਰ ਜੇਤੇ ਤਿਤੇ ਕਾਲ ਕੂਟੇ।
ਜਿੰਨੇ ਵੀ ਉੱਠੇ ਹਾਂ ਜਾਂ ਮਿਲਾਉਣ ਵਾਲੇ ਸਾਰੇ ਫਿਰ ਕੁੱਟਤੇ। ਇੱਕ ਕੁੱਟਿਆ ਗਿਆ, ਸਾਰੇ ਹੀ ਕੁੱਟੇ ਗਏ। ਇੱਕ ਸਵਾਲ ਦਾ ਜਵਾਬ ਆ ਗਿਆ, ਸਾਰੇ ਹੀ ਕੁੱਟੇ ਗਏ।
ਤਿਥੇ ਕਾਲ ਕੂਟੇ।
ਕਾਲ ਨੇ ਕੁੱਟਤੇ, ਦੇਵੀ ਨੇ ਕੁੱਟ, ਦੇਵੀ ਉਹ ਕਾਲ ਹੈ, ਇਹ ਹੁਕਮ ਹੈ। ਕਾਲ ਲਿਖ ਦਿੱਤਾ ਇੱਥੇ ਹੁਣ ਦੇਵੀ ਨੂੰ, ਹੁਕਮ ਹੈ ਇੱਥੇ, ਹੁਕਮ ਪ੍ਰਧਾਨ, ਜਮਣਾ ਮਰਨਾ ਹੁਕਮ ਹੈ। ਇਹ ਤਾਂ ਕਾਲ ਹੈ। ਮੈਂ ਕਹਿਆ ਸਭ
ਹੁਕਮ
ਹੁਕਮ ਆਓ ਜੀਓ।
ਹੁਕਮ ਆਓ ਜੀਓ।
ਆਓ ਜੀਓ।
ਜੋ ਬੋਲਿਆ ਸਾਰਾ Gurbani ਹੁਕਮ ਹੈ। Gurbani ਤੇ ਹੀ ਚੱਲਦੀ ਹੈ, Gurbani ਕਾਲ ਹੈ। Gurbani ਮਨ ਮਾਰਿਆ, ਹੁਣ ਇਹ ਗਲਤ ਹੀ ਚੱਲਾਈ ਸੀ ਮੈਂ। Gurbani ਮਾਂ ਕਾਲ ਰੂਪ ਹੈ। Gurbani ਆਤਮਾ ਜਿਹੜਾ ਮਨ ਹੈ ਨਾ, ਇਹਦਾ ਕਾਲ ਹੈ Gurbani. ਅਸਲ 'ਚ ਦੇਵੀ ਜੋ ਗੱਲ ਕਰ ਰਹੀ ਹੈ ਨਾ, ਉਹਨਾਂ ਦਾ ਮਨ ਮਾਰ ਰਹੀ ਹੈ ਉਹ, ਤਾਂ ਕਾਲ ਹੈ ਇਹ। ਮਨੇ ਮਾਰ ਰਹੀ ਹੈ।